ਇਸ ਵਾਰ ਬਾਈ ਡਿੰਪੀ ਢਿੱਲੋਂ ਜੀ ਜਿੱਤ ਰਹੇ ਆ, ਪੂਰੀ ਬਹੁਮਤ ਨਾਲ 10,000 ਪਲੱਸ ਵੋਟ ਨਾਲ ਜਿੱਤ ਰਹੇ ਆ, ਕਿਉਂਕਿ ਇੱਥੇ ਚਾਰ ਵਾਰ ਐਮਐਲਏ ਮਨਪ੍ਰੀਤ ਸਿੰਘ ਨੂੰ ਬਣਾਇਆ ਬਾਦਲ ਨੂੰ, ਉਹਨੇ ਕੋਈ ਕੰਮ ਨਹੀਂ ਕੀਤਾ। ਫਾਈਨਾਂਸ ਮਿਨਿਸਟਰ ਰਹੇ ਆ ਉਹ ਦੋ ਵਾਰ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਗਿੱਦੜਬਾਹੇ ਨੂੰ ਕੋਈ ਉਹਨਾਂ ਨੇ ਗ੍ਰਾਂਟ ਨਹੀਂ ਦਿੱਤੀ, ਕੋਈ ਵਿਕਾਸ ਨਹੀਂ ਕੀਤਾ। ਤਿੰਨ ਵਾਰ ਉਸ ਤੋਂ ਬਾਅਦ ਰਾਜਾ ਵੜਿੰਗ ਨੂੰ ਲੋਕਾਂ ਨੇ ਜਿਤਾਇਆ, ਪਰ ਰਾਜਾ ਵੜਿੰਗ ਨੇ ਲੋਕਾਂ ਦੇ ਕੋਈ ਕੰਮ ਨਹੀਂ ਕੀਤੇ, ਗਿੱਦੜਬਾਹੇ 'ਚ ਕੋਈ ਵਿਕਾਸ ਨਹੀਂ ਕੀਤਾ। ਵਿਕਾਸ ਕੀਤਾ ਤਾਂ ਆਪਦੇ ਰਿਸ਼ਤੇਦਾਰਾਂ ਦਾ ਕੀਤਾ, ਆਪਦੇ ਪਰਿਵਾਰਾਂ ਦਾ ਕੀਤਾ।
ਰਾਜਾ ਵੜਿੰਗ ਨੇ ਸਾਡੇ ਕੰਮ ਖਾਸ ਕੰਮ ਨਹੀਂ ਕੀਤਾ ਹੈਗਾ। ਇੰਟਰਲੌਕ ਲਾਤੀ ਸ਼ਹਿਰ ਦੇ, ਆਪਦੇ ਫੈਕਟਰੀਆਂ ਵਾਲੀਆਂ, ਆਪਦੇ ਬੰਦੇ ਕੰਮ ਕਰਾ ਲਏ, ਪੈਸੇ ਕਮਾਉਣ ਦੀ ਖਾਤਰ ਇੰਟਰਲੌਕ ਲਾਈ ਇਹਨੇ। ਸਾਡੇ ਮੇਨ ਕੰਮ ਸਾਡੇ ਪਰ ਕੋਈ ਨਹੀਂ ਕੀਤਾ ਇਹਨੇ।
ਜੀ ਗਿੱਦੜਬਾਹਾ ਦਾ ਜੇ ਕੰਮ ਸ਼ੁਰੂ ਕੀਤਾ ਤਾਂ ਪਹਿਲੇ ਸ਼ੁਰੂਆਤ ਜਿਹੜੀ
ਆਪਦੀ ਫੈਕਟਰੀ ਤੋਂ ਕੀਤੀ ਨਾ, ਆਪਦੇ ਉਹਨਾਂ ਨੇ ਫੈਕਟਰੀਆਂ ਲਵਾਈਆਂ, ਉਹਨਾਂ ਦੇ ਲਈ।
ਗਿੱਦੜਬਾਹੇ ਦੇ ਲੋਕ ਉਸ ਨੂੰ ਬਹੁਤ ਜ਼ਿਆਦਾ ਤੰਗ ਹੋ ਗਏ। ਸਾਰੇ ਦੇ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਇਸ ਵਾਰ ਡਿੰਪੀ ਢਿੱਲੋਂ ਨੂੰ ਵੋਟ ਪਾਓ। ਇੱਕ ਵਾਰ ਆਪਣੇ ਹਲਕੇ ਦੇ ਆਪਦੇ ਵਿੱਚ ਬੈਠੇ ਉਮੀਦਵਾਰ ਨੂੰ ਜਿਤਾਓ ਤਾਂ ਕਿ ਗਿੱਦੜਬਾਹੇ ਦਾ ਵਿਕਾਸ ਹੋ ਸਕੇ।
ਡਿੰਪੀ ਬਾਈ ਇਹ ਸਾਰਿਆਂ ਨੂੰ ਮਿਲਵਰਤਨ ਹੈ, ਵਰਕਰਾਂ ਨਾਲ ਡਾਂਗ ਨਾਲ ਲੈ ਕੇ ਖੜਦਾ ਗਾ। ਕਿਸੇ ਵਰਕਰ ਪਿੱਛੇ ਕੋਈ ਅੱਜ ਤੱਕ ਪਰਚਾ ਨਹੀਂ ਪਵਾਉਂਦਾ। ਇਹਨੇ ਕੋਰਟ ਪਾਈ ਆਪਦੇ ਵਰਕਰ ਪਿੱਛੇ ਪਰਚਾ ਪਵਾਇਆ, ਜਿਹ 'ਚ ਹੋਣਾ ਬਰੀ ਹੋਇਆ ਹੈ। ਜਿਹੜਾ ਬੰਦਾ ਵਰਕਰ ਨਾਲ ਖੜਦਾ ਯਾਰ, ਉਹਨੇ ਜਿੱਤਣਾ ਹੀ ਜਿੱਤਣਾ।
ਟੇਲਰ ਦੇ ਪੈਸੇ ਨੱਪ ਗਏ, ਰਾਜਾ ਵੜਿੰਗ ਜੀ ਨੱਪ ਗਏ, ਤੇ ਹੁਣ ਅੱਗੇ ਬੀਬਾ ਜੀ ਪਤਾ ਨਹੀਂ ਕਿਹਦੇ ਕਿਹਦੇ ਕੀ ਕਰਨਗੇ।
ਰਾਜਾ ਵੜਿੰਗ ਕੋਲੇ ਇਹੋ ਜਿਹੀ ਕਿਹੜੀ ਛੜੀ ਸੀ ਪਹਿਲਾਂ ਲੋਕਾਂ ਦੇ ਵਿੱਚ ਤੇ ਹੁਣ ਉਹਨਾਂ ਦੀ ਧਰਮ ਪਤਨੀ ਕੀ ਲੱਗਦਾ ਕੀ ਕਰ ਲੈਣਗੇ ਇਹ ਜਿਹਾ ਜਿਹੜੀ ਉਹਨਾਂ ਕੋਲ?
ਇਹਨਾਂ ਕੋਲ ਕੱਲੇ ਸਿਰਫ ਤੇ ਸਿਰਫ ਗੱਪ ਆ, ਗੱਪਾਂ ਤੋਂ ਬਿਨਾਂ ਕੁਛ ਨਹੀਂ। ਜਿੱਥੇ ਨਵੇਂ ਥਾਂ ਜਾਂਦੇ ਆ, ਲੋਕਾਂ ਨੂੰ ਆਪਦੇ ਗੱਪਾਂ 'ਚ ਲਿਆ ਕੇ ਭਰਮਾ ਲੈਂਦੇ ਆ। ਗਿੱਦੜਬਾਹੇ ਦੇ ਲੋਕਾਂ ਨੂੰ ਵੀ ਤਿੰਨ ਵਾਰ ਇਹਨਾਂ ਨੇ ਭਰਮਾ ਲਿਆ। ਪਿਛਲੀ ਵਾਰ ਕੁਛ ਕੁਛ ਲੋਕ ਸਮਝ ਗਏ ਸੀ ਇਹਨਾਂ ਦੇ ਗੱਪਾਂ ਨੂੰ, ਇਹਦੀ ਲੋਟ ਨਹੀਂ ਲੱਗਦਾ ਲੱਗਦਾ ਰਹਿ ਗਿਆ ਇਹ। ਬਾਈ ਡਿੰਪੀ ਜੀ ਬਹੁਤ ਨਜ਼ਦੀਕ ਜਾ ਵੜੇ ਸੀ ਜਿੱਤ ਦੇ ਤੇ, ਪਰ ਇਹਨੇ ਕੀ ਕੀਤਾ, ਲੋਕਾਂ ਨੂੰ ਗੱਪ ਚੈੱਕ ਵੰਡ ਤੇ 20-20 ਹਜ਼ਾਰ ਦੇ ਪਿੰਡਾਂ 'ਚ ਚੈੱਕ ਵੰਡ ਤੇ, ਉਹ ਵੀ ਜਾਲੀ। ਉਹ ਚੈੱਕਾਂ ਦੇ ਵਿੱਚੋਂ ਪੈਸੇ ਨਹੀਂ ਮਿਲੇ ਲੋਕਾਂ ਨੂੰ ਅੱਜ ਤੱਕ।
ਜਿਮਨੀ ਚੋਣ ਅਖਾੜਾ ਭਖ ਚੁੱਕਿਆ ਤੇ ਮੈਂ ਗਿੱਦੜਬਾਹਾ ਦੇ ਪਿੰਡ ਭਾਰੂ ਦੇ ਵਿੱਚ ਮੌਜੂਦ ਹਾਂ, ਤਾਂ ਲੋਕਾਂ ਨਾਲ ਗੱਲਬਾਤ ਕਰਦਾ ਕਿ ਲੋਕਾਂ ਨੇ ਇਸ ਵਾਰ ਕਿਸ ਨੂੰ ਜਿਹੜਾ ਫਤਵਾ ਦੇਣਾ, ਕਿਸ ਨੂੰ ਜਿਤਾ ਕੇ ਗਿੱਦੜਬਾਹਾ ਐਮਐਲਏ ਦੀ ਸੀਟ ਜਿਹੜੀ ਝੋਲੀ ਪਾਉਣਗੇ। ਮੇਰੇ ਨਾਲ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਹੈ ਬਾਈ?
ਕੁਲਵੀਰ ਸਿੰਘ ਜੀ।
ਵੀਰ ਜੀ, ਕੀ ਲੱਗਦਾ ਇਸ ਵਾਰ ਐਮਐਲਏ ਕੌਣ ਜਿੱਤ ਰਿਹਾ?
ਇਸ ਵਾਰ ਬਾਈ ਡਿੰਪੀ ਢਿੱਲੋਂ ਜੀ ਜਿੱਤ ਰਹੇ ਆ।
ਪੂਰੀ ਬਹੁਮਤ ਨਾਲ 10,000 ਪਲੱਸ ਵੋਟ ਨਾਲ ਜਿੱਤ ਰਹੇ ਆ, ਕਿਉਂਕਿ ਇੱਥੇ ਚਾਰ ਵਾਰ ਐਮਐਲਏ ਮਨਪ੍ਰੀਤ ਸਿੰਘ ਨੂੰ ਬਣਾਇਆ ਬਾਦਲ ਨੂੰ, ਉਹਨੇ ਕੋਈ ਕੰਮ ਨਹੀਂ ਕੀਤਾ। ਫਾਈਨਾਂਸ ਮਿਨਿਸਟਰ ਰਹੇ ਆ ਉਹ ਦੋ ਵਾਰ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਗਿੱਦੜਬਾਹੇ ਨੂੰ ਕੋਈ ਉਹਨਾਂ ਨੇ ਗ੍ਰਾਂਟ ਨਹੀਂ ਦਿੱਤੀ, ਕੋਈ ਵਿਕਾਸ ਨਹੀਂ ਕੀਤਾ। ਤਿੰਨ ਵਾਰ ਉਸ ਤੋਂ ਬਾਅਦ ਰਾਜਾ ਵੜਿੰਗ ਨੂੰ ਲੋਕਾਂ ਨੇ ਜਿਤਾਇਆ, ਪਰ ਰਾਜਾ ਵੜਿੰਗ ਨੇ ਲੋਕਾਂ ਦੇ ਕੋਈ ਕੰਮ ਨਹੀਂ ਕੀਤੇ, ਗਿੱਦੜਬਾਹੇ 'ਚ ਕੋਈ ਵਿਕਾਸ ਨਹੀਂ ਕੀਤਾ। ਵਿਕਾਸ ਕੀਤਾ ਤਾਂ ਆਪਦੇ ਰਿਸ਼ਤੇਦਾਰਾਂ ਦਾ ਕੀਤਾ, ਆਪਦੇ ਪਰਿਵਾਰਾਂ ਦਾ ਕੀਤਾ, ਠੀਕ ਹੈ। ਉਹਨਾਂ ਨੇ ਪੈਸਾ ਇਕੱਠਾ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ। ਇੱਥੇ ਆਪਦੀਆਂ ਫੈਕਟਰੀਆਂ ਲਾਈਆਂ, ਆਪਦੀਆਂ ਇੰਟਰਲੌਕ ਟਾਈਲਾਂ ਚਲਾਈਆਂ। ਗਿੱਦੜਬਾਹੇ ਦੇ ਲੋਕ ਉਸ ਨੂੰ ਬਹੁਤ ਜ਼ਿਆਦਾ ਤੰਗ ਹੋ ਗਏ ਰਾਜਾ ਵੜਿੰਗ ਤੋਂ। ਇਸ ਲਈ ਸਾਰੇ ਦੇ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਇਸ ਵਾਰ ਡਿੰਪੀ ਢਿੱਲੋਂ ਨੂੰ ਵੋਟ ਪਾਓ। ਇੱਕ ਵਾਰ ਆਪਣੇ ਹਲਕੇ ਦੇ ਆਪਦੇ ਵਿੱਚ ਬੈਠੇ ਉਮੀਦਵਾਰ ਨੂੰ ਜਿਤਾਓ ਤਾਂ ਕਿ ਗਿੱਦੜਬਾਹੇ ਦਾ ਵਿਕਾਸ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ 2 ਸਾਲ ਦਾ ਟਾਈਮ ਬਾਈ ਨੂੰ ਦਿਓ। ਜੇ ਤਾਂ 2 ਸਾਲਾਂ ਦੇ ਵਿੱਚ ਕੰਮ ਕਰਦੇ ਆ ਤਾਂ ਅਗਲੀ ਵਾਰ ਬਾਈ ਨੂੰ ਜਿਤਾ ਦਿਓ, ਤੇ ਨਹੀਂ 2 ਸਾਲਾਂ ਬਾਅਦ ਆਪਾਂ ਫੇਰ ਇਲੈਕਸ਼ਨ ਆ ਜਾਣਾ ਤੇ ਉਦੋਂ ਆਪਾਂ ਦੇਖਾਂਗੇ ਕਿਹਨੂੰ ਜਿਤਾਉਣਾ।
ਤਾਂ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਕਿੰਨਾ ਕੁ ਜਿਹੜਾ ਬਾਪੂ ਜੀ, ਜਿੱਦਾਂ ਮਨਪ੍ਰੀਤ ਬਾਦਲ ਰਿਹਾ, ਤਾਂ ਅਸੀਂ ਗੱਲ ਕਰੀਏ ਰਾਜਾ ਵੜਿੰਗ ਰਿਹਾ, ਟਰਾਂਸਪੋਰਟ ਮਿਨਿਸਟਰ ਰਿਹਾ, ਪਾਰਟੀ ਪ੍ਰਧਾਨ ਰਿਹਾ, ਕਿੰਨਾ ਕੁ ਕੰਮ?
ਰਾਜਾ ਵੜਿੰਗ ਨੇ ਸਾਡੇ ਜਾਣੀ ਕਿ ਕੋਈ ਕੰਮ ਖਾਸ ਕੰਮ ਨਹੀਂ ਕੀਤਾ ਗਾ। ਇੰਟਰਲੋਕ ਲਾਤੀ ਸ਼ਹਿਰ ਦੇ ਵਿੱਚ, ਆਪਦੀਆਂ ਫੈਕਟਰੀਆਂ ਵਾਲੀਆਂ, ਆਪਦੇ ਬੰਦੇ ਕੰਮ ਕਰਾ ਲਏ, ਪੈਸੇ ਕਮਾਉਣ ਦੀ ਖਾਤਰ ਇੰਟਰਲੋਕ ਲਾਈ ਇਹਨੇ ਆਪਦੇ। ਸਾਡੇ ਮੇਨ ਕੰਮ ਸਾਡੇ ਭਰ ਕੋਈ ਨਹੀਂ ਕੀਤਾ ਇਹਨੇ।
ਅਸੀਂ ਕਹੀਏ ਜੀ ਗਿੱਦੜਬਾਹਾ ਦਾ ਜੇ ਕੰਮ ਸ਼ੁਰੂ ਕੀਤਾ ਤਾਂ ਪਹਿਲੇ ਸ਼ੁਰੂਆਤ ਜਿਹੜੀ ਆਪਦੀ
ਆਪਦੀ ਫੈਕਟਰੀ ਤੋਂ ਕੀਤੀ ਇਹਨੇ, ਆਪਦੇ ਬੰਦੇ ਨੇ ਫੈਕਟਰੀਆਂ ਲਵਾਈਆਂ, ਉਹਨਾਂ ਦੇ ਲਈ ਉਹਦਾ ਕਮਿਸ਼ਨ ਲੈਂਦੇ ਸੀਗੇ ਆਪਦਾ।
ਮਨਪ੍ਰੀਤ ਬਾਦਲ।
ਮਨਪ੍ਰੀਤ ਪਹਿਲਾਂ ਮੁੰਡੇ ਨੇ ਆਪਾਂ ਨੂੰ ਦੱਸ ਦਿੱਤਾ, ਪਹਿਲਾਂ ਸਾਰੀ ਗੱਲਬਾਤ ਦੱਸਤੀ, ਉਹ ਚੀਜ਼ ਮੈਂ ਦੱਸ ਦੂੰ ਦੁਬਾਰੇ ਕੀ ਉਧਰ ਆਉਣਾ ਇਸ ਗੱਲ ਤੇ, ਉਹਨੂੰ ਕੋਈ ਖਾਸ ਕੰਮ ਨਹੀਂ ਕੀਤਾ।
ਕੀ ਲੱਗਦਾ ਹੈ ਇਸ ਵਾਰ ਕਿ ਕੌਣ ਲੱਗਦਾ ਐਮਐਲਏ?
ਡਿੰਪੀ ਢਿੱਲੋਂ ਬਾਈ। ਹਾਂ, ਆਪ ਸਰਕਾਰ ਦੇ ਜਿੱਤ ਰਿਹਾ ਹੈਗਾ।
ਕਿਉਂ ਲੱਗਦਾ?
ਡਿੰਪੀ ਬਾਈ ਇਹ ਸਾਰਿਆਂ ਨੂੰ ਮਿਲਵਰਤਨ ਹੈ, ਵਰਕਰਾਂ ਨਾਲ ਡਾਂਗ ਨਾਲ ਲੈ ਕੇ ਖੜਦਾ ਗਾ। ਕਿਸੇ ਵਰਕਰ ਪਿੱਛੇ ਕੋਈ ਅੱਜ ਤੱਕ ਪਰਚਾ ਨਹੀਂ ਪਵਾਉਂਦਾ। ਇਹਨੇ ਕੋਟ ਪਾਈ ਆਪਦੇ ਵਰਕਰ ਪਿੱਛੇ ਪਰਚਾ ਪਵਾਇਆ ਜਿਹ ਚ ਹੋਣਾ ਬਰੀ ਹੋਇਆ ਹੈ। ਜਿਹੜਾ ਬੰਦਾ ਵਰਕਰ ਨਾਲ ਖੜਦਾ ਯਾਰ, ਉਹਨੇ ਜਿੱਤਣਾ ਹੀ ਜਿੱਤਣਾ, ਜੱਜ ਕੇ ਖੜਦਾ। ਨਾ ਨਾ ਬਾਈ ਯਾਰ, ਇਹ ਤਾਂ ਕੰਮ ਬਾਹਰ ਜੇ ਖੜਦਾ ਹੀ ਹੁੰਦਾ ਤੇ ਲੁਧਿਆਣੇ ਕਿਉਂ ਭੱਜਦਾ ਬਾਈ ਯਾਰ? ਚੰਗਾ ਮਾੜਾ ਸੀਗਾ ਬੈਠਾ ਰਹਿੰਦਾ ਫਿਰ ਹੋਰ 2 ਸਾਲ, 2 ਸਾਲਾਂ ਬਾਅਦ ਜਿੱਥੇ ਮਰਜ਼ੀ ਲੜ ਲੈਂਦਾ। ਜੇ ਵਰਕਰ ਨਾਲ ਹੀ ਖੜਨ ਵਾਲਾ ਹੁੰਦਾ ਤਾਂ ਤੂੰ ਮੰਨ ਕੇ ਚੱਲ ਫਿਰ ਬੰਦਾ ਲਾਲਚ ਨੂੰ ਥੋੜਾ ਹੀ ਭੱਜਦਾ। ਜਿਹੜਾ ਲਾਲਚ ਕਰ ਗਿਆ ਕਦੋਂ ਖੜ ਜੂਗਾ ਵਰਕਰ ਨਾਲ? ਨਹੀਂ ਖੜਦਾ।
ਨਾਲੇ ਕਹਿੰਦੇ ਰਾਜਾ ਵੜਿੰਗ ਯੂਥ ਦਾ ਲੀਡਰ ਹੈ, ਆਪਣੇ ਵਰਕਰਾਂ ਨਾਲ।
ਵਰਕਰਾਂ ਨਾਲ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ। ਜੇ ਵਰਕਰਾਂ ਨਾਲ ਖੜਦਾ ਤਾਂ ਲੁਧਿਆਣੇ ਕਿਉਂ ਭੱਜਦਾ? ਵਰਕਰ ਤਾਂ ਉਹਦੇ ਇੱਥੇ ਹੀ ਹੈ, ਤੇ ਉਹਨਾਂ ਨਾਲ ਖੜਦਾ ਜੱਜ ਕੇ, ਫਿਰ ਚੰਗੇ ਮਾੜੇ ਟਾਈਮ 'ਚ ਖੜਦਾ। ਰਾਜੇ ਵੜਿੰਗ ਨੇ ਕੋਈ ਬਾਈ ਡਿਸਪੈਂਸਰੀ ਨਹੀਂ, ਕੋਈ ਹਸਪਤਾਲ ਨਹੀਂ। ਪੁਰਾਣਾ ਹੀ ਸਾਡਾ ਹਸਪਤਾਲ ਹੈ, ਉਹ ਤੇ ਜ਼ਰੂਰ ਕਲੀ ਕੀਤੀ ਪਈ ਹੈਗੀ। ਹੁਣ ਜੇ ਕੋਈ ਡਾਕਟਰ ਆਏ ਤਾਂ ਹੁਣ ਆਏ, ਆਪ ਸਰਕਾਰ 'ਚ ਆਏ ਹੈਗੇ। ਕੋਈ ਡਿਸਪੈਂਸਰੀ ਸਾਡੇ ਪਿੰਡ ਨਹੀਂ, ਕੋਈ ਕੋਟ ਭਾਈ ਨਹੀਂ ਕਿਤੇ।
ਕੋਈ ਸਕੂਲ ਨਹੀਂ, ਕੋਈ ਸਕੂਲ 'ਚ ਵਾਧਾ ਕੀਤਾ ਹੋਵੇ, ਠੀਕ ਹੈ, ਕੱਲੀਆਂ ਲੋਕ ਟੇਲਾਂ ਤੋਂ ਬਿਨਾਂ ਯਾਰ ਇਹ ਕੋਈ ਹਲਕੇ ਦਾ ਕੰਮ ਨਹੀਂ ਹੋਇਆ।
ਬਾਈ ਦੇ ਤੁਸੀਂ ਕਹਿ ਰਹੇ ਹੋ, ਕਿਉਂ ਲੱਗਦਾ ਡਿੰਪੀ ਬਾਈ?
ਦੱਸਿਆ ਤਾਂ ਹੈ ਬਾਈ ਯਾਰ, ਜਿਹੜਾ ਵਰਕਰਾਂ ਨਾਲ ਖੜਦਾ, ਇਮਾਨਦਾਰ ਬੰਦਾ ਹੈਗਾ। ਜੇ ਹੋਰ ਕੀ ਚਾਹੀਦਾ ਹੁੰਦਾ? ਵਰਕਰਾਂ ਨਾਲ ਖੜੇ, ਲੋਕਾਂ ਨਾਲ ਖੜੇ, ਉਹ ਬੰਦਾ ਹੀ ਚਾਹੀਦਾ ਹੁੰਦਾ ਆਪਾਂ ਨੂੰ। ਜਿਹੜਾ ਛੱਡ ਕੇ ਭੱਜੇ ਉਹ ਤਾਂ ਫਿਰ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਵਧੀਆ ਬਾਈ ਯਾਰ, ਜਿਹੜਾ 3 ਸਾਲਾਂ 'ਚ ਕਿਰਾਇਆ ਫ੍ਰੀ ਚੱਲੀ ਜਾਂਦਾ ਹੈ, ਬਿਜਲੀ ਮੋਟਰਾਂ ਵਾਲੀ ਬਿਜਲੀ ਵੇਖ ਲਓ ਤੁਸੀਂ, ਕੋਈ ਨਹੀਂ ਵੀ ਜਿਹੜਾ ਅੱਗੇ ਕਿਸੇ ਨੂੰ ਮੰਗ ਵੀ ਅਗਲਾ ਮੋਟਰ ਨਹੀਂ ਦਿੰਦਾ ਸੀ, ਆਪਦਾ ਨਹੀਂ 8 ਘੰਟੇ ਪੂਰਾ ਆਉਂਦਾ ਸੀਗਾ। ਸਾਡੇ ਇੱਥੇ 5 ਕਿੱਲੇ ਵਾਹਣ ਹੈ, ਕੋਈ ਮੰਗ ਵੀ ਮੋਟਰ ਨਹੀਂ ਦਿੰਦਾ ਸੀ, ਅਗਲਾ ਆਪਦਾ ਨਹੀਂ ਲੋਟ ਆਉਂਦਾ ਸੀ। ਅਸੀਂ ਆਪ ਫੀਟਰ ਲਾਇਆ, ਜਮਾਂ ਨਹੀਂ ਚਲਾਇਆ ਬਾਈ। ਹਾਂ, ਉਹ ਤਾਂ ਲਾਈਟ ਹੀ ਜਦੋਂ ਹੁਣ ਆਉਣ ਲੱਗੀ ਬਾਈ, ਆਪਦੀ 4 ਘੰਟੇ ਬਾਅਦ ਕੱਟ ਲੱਗ ਜਾਂਦਾ ਸੀਗਾ, ਕੋਈ ਦਿੰਦਾ ਹੀ ਨਹੀਂ ਸੀ ਮੰਗ ਵੀ ਮੋਟਰ, ਤੇਲ ਮਚਾਈ ਜਾਂਦੇ ਸੀ। ਹੁਣ ਆਹ ਸਾਡੇ ਦੋ ਗੁਆਂਢੀਆਂ ਦੀਆਂ ਮੋਟਰਾਂ ਬਾਈ, ਉਹਦੇ ਦੇ ਦਿੰਦੇ ਅਗਲੇ। ਰੌਣੀ ਵੀ ਹੁਣ ਵੀ ਕਣਕ ਵਾਲੀ ਉਹਦੇ ਨਾਲ ਕੀਤੀ ਆ, ਨਹੀਂ ਅੱਗੇ ਕਣਕਾਂ ਵੀ ਪਛੇਤੀਆਂ ਹੋ ਜਾਂਦੀਆਂ ਸੀਗੀਆਂ ਮੋਟਰਾਂ, ਲਾਈਟ ਹਜੇ ਵੀ ਚੱਲੀ ਜਾਂਦੀ ਆ।
ਤਾਂ ਕਿਤੇ ਨਾ ਕਿਤੇ ਸਰਕਾਰ ਦੇ ਕੰਮਾਂ ਦਾ ਫਤਵਾ ਵੀ ਨਜ਼ਰ। ਹੋਰ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਹੁਣ ਤੱਕ ਕਿੰਨਾ ਕੁ ਕੰਮ ਕੀਤਾ? ਰਾਜਾ ਵੜਿੰਗ ਦੇ ਚਰਚੇ ਪੰਜਾਬ ਲੈਵਲ ਤੇ ਹੁੰਦੇ ਨੇ ਇੱਥੇ।
ਕੋਈ ਕੰਮ ਨਹੀਂ ਕੀਤਾ ਰਾਜਾ ਵੜਿੰਗ। ਮੈਂ ਤੁਹਾਨੂੰ ਦੱਸਿਆ ਤਾਂ ਹੈ ਮੁੰਡਿਆਂ ਨੇ ਉਹੀ ਗੱਲ ਵੀ ਆਪਦਾ ਹੀ ਕਰਿਆ ਜੋ ਕਰਿਆ।
ਟਰਾਂਸਪੋਰਟ
ਉਹ ਆਪਦੇ ਵਾਸਤੇ ਹੀ ਕਰਿਆ ਉਹਨਾਂ ਨੇ, ਉਹ ਆਪਦੇ ਵਾਸਤੇ ਹੀ ਕਰਿਆ।
ਕਿਵੇਂ ਦੇਖਦੇ ਹੋ ਬਾਈ?
ਬਾਈ ਜੀ, ਰਾਜਾ ਵੜਿੰਗ ਨੇ ਅੱਜ ਤੱਕ ਕੁਝ ਨਹੀਂ ਕੀਤਾ ਸਾਡੇ ਹਲਕੇ ਦੇ ਵਿੱਚ। ਬਾਈ ਡਿੰਪੀ ਢਿੱਲੋਂ ਨੇ ਕਿਸਾਨ ਧਰਨੇ ਵੇਲੇ, ਕਿਸਾਨੀ ਧਰਨੇ ਵੇਲੇ ਆਪਣੀਆਂ ਬੱਸਾਂ ਵੀ ਫ੍ਰੀ ਭੇਜੀਆਂ, ਕਰੋਨਾ ਕਾਲ ਵੇਲੇ ਲੰਗਰ ਲਾਏ ਵਧੀਆ ਹਨਾ। ਤੇ ਰਾਜਾ ਵੜਿੰਗ ਜੀ ਨੇ ਕੁਝ ਨਹੀਂ ਕੀਤਾ, ਜੋ ਵੀ ਕੀਤਾ ਆਪਦੇ ਲਈ ਕੀਤਾ ਹੈ। ਸ਼ਹਿਰ ਦੇ ਵਿੱਚ ਵੀ ਕੋਈ ਐਡਾ ਕੋਈ ਖਾਸ ਕੰਮ ਨਹੀਂ ਕੀਤਾ ਉਹਨਾਂ ਨੇ।
ਤਾਂ ਟੇਲਰ ਬੜਾ ਮਸ਼ਹੂਰ।
ਟੇਲਰ ਵਾਲੀ ਤਾਂ ਜੀ ਹੁਣ ਆਏ ਆ ਗੱਲ ਵੀ ਟੇਲਰ ਮੰਨ ਲਓ ਟੇਲਰ ਦੇ ਪੈਸੇ ਨੱਪ ਗਏ, ਰਾਜਾ ਵੜਿੰਗ ਜੀ ਨੱਪ ਗਏ, ਤੇ ਹੁਣ ਅੱਗੇ ਬੀਬਾ ਜੀ ਪਤਾ ਨਹੀਂ ਕਿਹਦੇ ਕਿਹਦੇ ਕੀ ਕਰਨਗੇ।
ਤਾਂ ਚਰਚੇ ਵੀ ਹੁੰਦੇ ਨੇ। ਮੇਰੇ ਨਾਲ ਹੋਰ ਵੀ ਪਿੰਡ ਵਾਸੀ। ਬਾਪੂ ਜੀ, ਕੀ ਲੱਗਦਾ ਹੈ, ਗਿੱਦੜਬਾਹਾ ਦੇ ਲੋਕ ਇਸ ਵਾਰ ਕਿਸ ਨੂੰ ਫਤਵਾ ਦੇਣ ਜਾ ਰਹੇ? ਪਹਿਲਾਂ 15 ਸਾਲ, 20 ਸਾਲ ਰਹੇ ਨੇ ਐਮਐਲਏ।
ਇਸ ਵਾਰ ਡਿੰਪੀ ਢਿੱਲੋਂ ਨੂੰ ਮਤਲਬ ਲੋਕ ਜਿਹੜੇ ਹੈਗੇ ਆ ਜੀ ਵੋਟਾਂ ਪਾ ਕੇ ਜਿਤਾਉਣਗੇ। ਉਹਦਾ ਕਾਰਨ ਕੀ ਹੈ? ਇੱਕ ਤਾਂ ਬੰਦਾ ਬਹੁਤ ਨਰਮ ਹੈ, ਹਰੇਕ ਦੇ ਮਿਲ, ਦੋ ਵਾਰੀ ਹਾਰਨ ਦੇ ਬਾਵਜੂਦ ਵੀ ਇਹ ਬੰਦਾ ਮੈਦਾਨ ਨਹੀਂ ਛੱਡ ਕੇ ਭੱਜਿਆ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਆਉਂਦਾ ਰਿਹਾ। ਤੇ ਰਾਜੇ ਵੜਿੰਗ ਦਾ ਫਿਰ ਬੱਸਾਂ ਦੀਆਂ ਬਾਡੀਆਂ ਹੀ ਲਵਾਈਆਂ ਰਾਜਸਥਾਨ ਨੂੰ, ਹੋਰ ਤਾਂ ਕੋਈ ਕੰਮ ਨਹੀਂ ਕਰਿਆ। 350 ਇੱਟ 10,000 ਦੀ ਇਹਦੇ ਰਾਜ ਦੇ ਵਿੱਚ ਜਿਹੜੇ ਇਹਦੇ ਚਹੇਤੇ ਸੀਗੇ, ਉਹਨਾਂ ਨੇ 10,500 ਦੀ ਇੱਟ ਤੇ 5-5 ਹਜ਼ਾਰ ਦਾ ਸੀਮੈਂਟ ਦਾ ਗੱਟਾ ਤੇ ਲੱਖ ਲੱਖ ਰੁਪਏ ਦਾ ਇੱਕ ਪੌਦਾ ਇਹਨਾਂ ਨੇ ਲਵਾਇਆ। ਆਹ ਕੰਮ ਇਹਨਾਂ ਨੇ ਕਰਿਆ ਚੰਗੇ, ਠੀਕ ਹੈ, ਖਾਧਾ ਹੀ ਹੈ ਤੇ ਖਵਾਇਆ ਹੀ ਹੈ। ਕੰਮ ਤਾਂ ਜੇ ਕੁਝ ਕੰਮ ਕਰਿਆ ਹੋਵੇ ਤਾਂ ਦਿਸੇ।
ਪਰ ਜੇ ਚਰਚਾ ਹੋਵੇ ਤਾਂ ਗੱਲ ਕੀਤੀ ਜਾਵੇ, ਮਨਪ੍ਰੀਤ ਬਾਦਲ ਨੇ ਫਾਈਨਾਂਸ ਮਿਨਿਸਟਰ ਰਹੇ ਨੇ ਤਾਂ ਬਹੁਤ ਸੁਧਾਰ ਹੋਣਾ ਸੀ। ਮਨਪ੍ਰੀਤ, ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ ਤਾਂ ਉਹ ਟਰਾਂਸਪੋਰਟ ਮਿਨਿਸਟਰ ਰਹੇ ਨੇ, ਪਾਰਟੀ ਪ੍ਰਧਾਨ ਰਹੇ ਨੇ, ਤਾਂ ਵੱਡਾ ਫਤਵਾ ਅਸੀਂ ਕਹਿ ਸਕਦੇ ਹਾਂ, ਵੱਡੇ ਕੰਮ ਵੀ ਹੋਣ ਵਾਲੇ।
ਪਹਿਲਾਂ ਅਸੀਂ ਬਾਦਲ ਪਰਿਵਾਰ ਨਾਲ ਹੀ ਜੁੜੇ ਸੀ ਸ਼ੁਰੂ ਤੋਂ। ਅਸੀਂ ਬਾਦਲ ਪਰਿਵਾਰ ਨੂੰ ਹੀ ਵੋਟਾਂ ਪਾਉਂਦੇ ਆਏ ਹਾਂ ਜਿੰਨਾ ਚਿਰ ਸਾਨੂੰ ਕੋਈ ਬਦਲ ਨਹੀਂ ਮਿਲਿਆ। ਪਰ ਬਾਦਲ ਪਰਿਵਾਰ ਨੇ ਤਾਂ ਇੱਕ ਚੀਜ਼ ਰੱਖੀ ਆ ਵੀ ਜੇ ਇਹਨਾਂ ਨੂੰ ਕੁਝ ਦੇਤਾ ਤੇ ਇਹ ਮੁੜ ਕੇ ਮੰਗਣ ਜੋਗੇ ਨਾ ਰਹੇ ਤੇ ਇਹਨਾਂ ਨੇ ਸਾਨੂੰ ਵੋਟਾਂ ਹੀ ਨਹੀਂ ਪਾਉਣੀਆਂ। ਉਹਨਾਂ ਨੇ ਤਾਂ ਸਾਨੂੰ ਮੰਗਣ ਜੋਗੇ ਹੀ ਰੱਖਿਆ। ਠੀਕ ਹੈ, 16.5 ਸਾਲ ਮਤਲਬ ਮਨਪ੍ਰੀਤ ਬਾਦਲ ਅਸੀਂ ਜਿਤਾਇਆ, 16.5 ਸਾਲ ਉਹ ਇੱਥੇ ਕਰ ਗਿਆ। ਦੋ ਵਾਰੀ ਉਹ ਫਾਈਨਾਂਸ ਮਿਨਿਸਟਰ ਵੀ ਰਹਿ ਗਿਆ। ਉਹਦਾ ਪੀਪਾ ਹੀ ਖਾਲੀ ਹੁੰਦਾ, ਕਹਿੰਦਾ ਪੀਪਾ ਖਾਲੀ ਆ, ਲੈਣ ਦੇਣ ਨੂੰ ਤਾਂ ਕੁਝ ਹੈ ਨਹੀਂ। ਤੇ ਜੇ ਉਹਨਾਂ ਨੇ ਕੰਮ ਕਰਾਏ ਹੁੰਦੇ, ਠੀਕ ਹੈ, ਤੇ ਫਿਰ ਉਹਨਾਂ ਨੂੰ ਇੱਥੋਂ ਭੱਜਣ ਦੀ ਲੋੜ ਨਹੀਂ ਸੀ ਤੇ ਨਾ ਹੀ ਰਾਜੇ ਵੜਿੰਗ ਨੂੰ ਭੱਜਣ ਦੀ। ਜੇ ਰਾਜੇ ਵੜਿੰਗ ਨੇ ਚੰਗੇ ਕੰਮ ਕਰੇ ਹੁੰਦੇ, ਠੀਕ ਹੈ, ਤੇ ਲੋਕਾਂ ਨੇ ਉਹਨੂੰ ਤੀਜੀ ਵਾਰ ਵੀ ਜਿਤਾਤਾ ਸੀ। ਉਹਨੂੰ ਕੀ ਜ਼ਰੂਰਤ ਪਈ ਸੀ ਇੱਥੋਂ ਛੱਡ ਕੇ ਭੱਜਣ ਦੀ? ਇੱਥੇ ਲੋਕਾਂ ਨਾਲ ਖੜਦਾ, ਠੀਕ ਹੈ, ਤਾਂ ਲੋਕ ਉਹਨੂੰ ਗਾਂਹ ਵੀ ਉਹਦੇ ਨਾਲ ਖੜਦੇ। ਜੇ ਉਹ ਲੋਕਾਂ ਨੂੰ ਉਹ ਛੱਡ ਕੇ ਭੱਜ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਛੱਡਤਾ।
ਕਹਿੰਦੇ ਨੇ ਰਾਜਾ ਵੜਿੰਗ ਨੇ ਬਹੁਤ ਕਰਪਸ਼ਨ ਕੀਤੀ ਹੈ, ਤੁਹਾਨੂੰ ਲੱਗਦਾ ਕੀਤੀ ਹੈ?
ਤੁਹਾਨੂੰ ਦੱਸ ਤਾਂ ਦਿੱਤਾ ਜੀ ਵੀ 350 ਇੱਟ 10-10 ਹਜ਼ਾਰ ਦੀ, 5000 ਦਾ ਸੀਮਿੰਟ ਦਾ ਗੱਟਾ, 1.25 ਲੱਖ ਦਾ ਪੌਦਾ, ਲੋਕ ਟਾਈਲਾਂ ਆਪਦੀਆਂ ਜਿਹੜੀ 900 ਦਾ ਜਿਹਦਾ ਰੇਟ ਸੀਗਾ, ਠੀਕ ਹੈ, ਤੇ ਉਹ 18-1800 ਨੂੰ ਲੱਗੀ ਹੈ। ਠੀਕ ਹੈ, ਉਹ ਪਾਈ ਹੈ ਆਪਦੀ ਲੋਕ ਟਾਈਲ ਫੈਕਟਰੀ ਆ, ਲੋਕ ਕਹਿੰਦੇ ਲੋਕ ਟਾਈਲ ਲਵਾਤੀ। ਲੋਕ ਟਾਈਲ ਦੇ ਵਿੱਚ ਉਹਨੇ ਪੈਸਾ ਕਿੰਨਾ ਕਮਾਇਆ ਇਹ ਵੀ ਦੇਖੋ। ਉਹਦੇ ਆਪਦੇ ਚਹੇਤਿਆਂ ਦੀਆਂ ਫੈਕਟਰੀਆਂ ਇੱਥੇ ਵੀ ਹੈਗੀਆਂ, ਸਾਡੇ ਪਿੰਡ ਵੀ ਲੱਗੀ ਹੈ, ਮੁਕਤਸਰ ਵੀ ਉਹਨਾਂ ਦੇ ਆਪਦੀ ਫੈਕਟਰੀ ਲੱਗੀ ਹੈ। ਜਿੰਨੀ ਲੋਕ ਟਾਈਲ ਆਉਂਦੀ ਸੀ ਉਹਨਾਂ ਦੀ ਫੈਕਟਰੀ 'ਚ ਆਉਂਦੀ ਸੀ, ਪਾਸਿਓਂ ਨਹੀਂ ਕਿਤੋਂ ਲੈਂਦੇ ਸੀ।
ਢਿੱਲੋਂ ਆਮ ਆਦਮੀ ਤੋਂ ਚੋਣ ਲੜ ਰਹੇ, ਸਰਕਾਰ ਦੇ ਕੰਮਾਂ ਦਾ ਲੱਗਦਾ ਕੰਮ ਕਰ ਕੋਈ?
ਸਰਕਾਰ ਨੇ ਕਰਿਆ ਜੀ। ਡਿੰਪੀ ਢਿੱਲੋਂ ਹੈ, ਇਹ ਵੀ ਚੰਗਾ ਬੰਦਾ ਵੇਖ ਕੇ, ਇਮਾਨਦਾਰ ਬੰਦਾ ਵੇਖ ਕੇ ਹੀ ਪਾਰਟੀ ਨੇ ਚੁਣਿਆ। ਠੀਕ ਹੈ ਜੀ, ਜੇ ਇਮਾਨਦਾਰ ਸੀ ਤਾਂ ਹੀ ਮਤਲਬ ਭਗਵੰਤ ਮਾਨ ਨੇ ਇਹਦੇ ਤੇ ਆ ਕੇ ਹੱਥ ਰੱਖਿਆ। ਜਿਹੜੇ ਸਰਕਾਰ ਨੇ ਸੀ, ਜਿਵੇਂ ਹੁਣ ਇਹ ਜਦੋਂ ਦਾ ਬਾਈ ਡਿੰਪੀ ਮਤਲਬ ਇਹਦੇ ਨਾਲ ਰਲ ਗਿਆ, ਸਾਡੇ ਪਿੰਡ ਦਾ ਜਿਹੜਾ ਇੱਥੇ ਆ ਛੱਪੜ ਹੈਗਾ ਇੱਕ, ਆਹ ਸੜਕ ਦੇ ਰੋਡ ਦੇ ਉੱਪਰ ਹੀ ਹੈ, ਓਵਰਫਲੋ ਹੋਇਆ ਰਹਿੰਦਾ, ਗਰੀਬਾਂ ਦੇ ਘਰਾਂ 'ਚ ਪਾਣੀ ਵੜਿਆ ਰਹਿੰਦਾ ਸੀ। ਉਹਦੇ ਪੈਸੇ ਆ ਗਏ ਨਾ, ਕੰਮ ਸ਼ੁਰੂ ਹੋ ਗਿਆ। ਉਹ ਥੋੜ੍ਹਾ ਜਿਹਾ ਮਤਲਬ ਆਹ ਹੁਣ ਇਲੈਕਸ਼ਨਾਂ ਕਰਕੇ ਦੂਜੀ ਪਾਰਟੀ ਨੇ ਮਾੜਾ ਜਿਹਾ ਵਿੱਚੋਂ ਰੋਕਤਾ। ਇੱਕ ਇੱਧਰ ਸਾਡੇ ਸੜਕ ਮਤਲਬ ਬਹੁਤ ਬੁਰਾ ਹਾਲ ਸੀ, ਠੀਕ ਹੈ, ਇਹ ਸੜਕ ਹੈ ਉਹ ਇਹਨਾਂ ਨੇ ਮਨਜ਼ੂਰ ਕਰਾਤੀ ਹੈ। ਇੱਕ ਸਾਡੇ ਵਾਟਰ ਵਰਕਸ ਦਾ ਤਲਾਅ ਸੀ, ਉਹਦਾ ਐਸਟੀਮੇਟ ਬਣਾ ਕੇ ਆਉਣ ਸਾਰ ਇਹਨਾਂ ਨੇ ਇਹੋ ਜਿਹਾ ਇਹਦਾ ਮਤਲਬ ਉਹ ਪਹਿਲਾਂ ਪੰਚਾਇਤੀ ਇਲੈਕਸ਼ਨ ਦਾ ਕੋਡ ਆਫ ਕੰਟੈਕਟ ਲੱਗ ਗਿਆ ਨੇ। ਅੱਜ ਨੂੰ ਮਤਲਬ ਇੱਥੇ ਕੋਈ ਇੰਨਾ ਕੰਮ ਤਾਂ ਜਿਹੜਾ ਹੈਗਾ ਪਿਛਲੇ ਸਾਲਾਂ 'ਚ ਨਹੀਂ ਹੋਇਆ ਸੀ ਜਿੰਨਾ ਹੁਣ ਆ 2-4 ਮਹੀਨਿਆਂ 'ਚ ਹੋ ਜਾਣਾ ਸੀ। ਪੈਸੇ ਆਏ ਪਏ ਆ, ਇਲੈਕਸ਼ਨਾਂ ਤੋਂ ਬਾਅਦ ਸਾਰੇ ਕੰਮ ਚੱਲ ਪੈਣਗੇ। ਸਾਨੂੰ ਤਾਂ ਬਹੁਤ ਹੀ ਖੁਸ਼ੀ ਹੈ, ਵਧੀਆ ਕੰਮ ਕਰਾਉਣ ਵਾਲਾ ਬੰਦਾ, ਮਿਲਣ ਵਾਲਾ ਬੰਦਾ, ਠੀਕ ਹੈ। ਅਸੀਂ ਵੀ ਪਹਿਲਾਂ ਇੱਧਰੋਂ ਹੀ ਆਏ ਸੀਗੇ, ਅਕਾਲੀ ਪਾਰਟੀ ਚੋਂ ਛੱਡ ਕੇ ਆਏ ਸੀ, ਠੀਕ ਹੈ, ਤਾਂ ਵਧੀਆ ਬੰਦਾ ਸਾਡੇ ਨਾਲ ਆ ਕੇ ਰਲ ਕੇ ਸਾਨੂੰ ਬੜੀ ਖੁਸ਼ੀ ਹੈ ਤੇ ਪੂਰੀ ਅਸੀਂ ਇਹਦੀ ਜਿਹੜੀ ਮਤਲਬ
ਲੱਗਦਾ ਹੈ ਬਾਪੂ ਜੀ ਰਾਜਾ ਭਾਜੀ ਕੀ ਲੱਗਦਾ ਹੈ, ਰਾਜਾ ਵੜਿੰਗ ਪਹਿਲਾਂ ਰਹੇ ਨੇ, ਬਾਪੂ ਜੀ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਲੱਗਦਾ ਹੈ, ਰਾਜਾ ਵੜਿੰਗ ਪਹਿਲਾਂ ਇਥੋਂ ਐਮਐਲਏ ਰਹੇ ਨੇ, ਮੰਤਰੀ ਰਹੇ ਨੇ, ਹੁਣ ਧਰਮ ਪਤਨੀ ਨੂੰ ਚੋਣਾਂ ਦੇ ਵਿੱਚ ਖੜਾ ਕੀਤਾ, ਇਹ ਜੀ ਕਿਹੜੀ ਜਾਦੂ ਦੀ ਛੜੀ ਹੈ ਜਿਹੜਾ ਉਹ ਜਿੱਤ ਕੇ ਇਸ ਤੋਂ ਬਾਅਦ?
ਹੁਣ ਤਾਂ ਡਿੰਪੀ ਤੇ ਬਾਨਾ ਜੋ ਤੁਰ ਕੇ ਤੇ ਤੁਰੇ ਹੋਏ ਨੇ ਕੋਈ ਵੀ। ਹਾਂ, 10,000 ਪਲੱਸ।
ਡਿੰਪੀ ਜਿੱਤੂਗਾ?
10,000 ਪਲੱਸ। ਸ਼ਰੀਫ।
ਤਾਂ ਕੰਮਾਂ ਦਾ ਫਤਵਾ ਵੀ ਕਿਤੇ ਨਾ ਕਿਤੇ ਜਿਹੜਾ ਨਜ਼ਰ ਆਉਂਦਾ ਹੈ। ਤਾਂ ਇਹ ਵੀ ਜਿਹੜਾ ਗਿੱਦੜਬਾਹਾ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਲੱਗਦਾ ਹੈ, ਰਾਜਾ ਵੜਿੰਗ ਛੱਡ ਕੇ ਲੁਧਿਆਣਾ ਜਿੱਤ ਗਏ, ਰਾਜਾ ਵੜਿੰਗ ਕੋਲੇ ਇਹੋ ਜਿਹੀ ਕਿਹੜੀ ਛੜੀ ਸੀ ਪਹਿਲਾਂ ਲੋਕਾਂ ਦੇ ਵਿੱਚ ਜਿੱਤੇ, ਹੁਣ ਉਹਨਾਂ ਦੀ ਧਰਮ ਪਤਨੀ ਕੀ ਲੱਗਦਾ ਕੀ ਕਰ ਲੈਣਗੇ ਇਹ ਜਿਹਾ ਜਿਹੜੀ ਉਹਨਾਂ ਕੋਲ?
ਇਹਨਾਂ ਕੋਲ ਕੱਲੇ ਸਿਰਫ ਤੇ ਸਿਰਫ ਗੱਪ ਆ, ਗੱਪਾਂ ਤੋਂ ਬਿਨਾਂ ਕੁਛ ਨਹੀਂ। ਜਿੱਥੇ ਨਵੇਂ ਥਾਂ ਜਾਂਦੇ ਆ, ਲੋਕਾਂ ਨੂੰ ਆਪਦੇ ਗੱਪਾਂ 'ਚ ਲਿਆ ਕੇ ਭਰਮਾ ਲੈਂਦੇ ਆ। ਗਿੱਦੜਬਾਹੇ ਦੇ ਲੋਕਾਂ ਨੂੰ ਵੀ ਤਿੰਨ ਵਾਰ ਇਹਨਾਂ ਨੇ ਭਰਮਾ ਲਿਆ। ਪਿਛਲੀ ਵਾਰ ਕੁਛ ਕੁਛ ਲੋਕ ਸਮਝ ਗਏ ਸੀ ਇਹਨਾਂ ਦੇ ਗੱਪਾਂ ਨੂੰ, ਇਹਦੀ ਲੋਟ ਨਹੀਂ ਲੱਗਦਾ ਲੱਗਦਾ ਰਹਿ ਗਿਆ ਇਹ ਪਿਛਲੀ ਵਾਰ। ਬਾਈ ਡਿੰਪੀ ਜੀ ਬਹੁਤ ਨਜ਼ਦੀਕ ਜਾ ਵੜੇ ਸੀ ਜਿੱਤ ਦੇ ਤੇ, ਪਰ ਇਹਨੇ ਕੀ ਕੀਤਾ, ਲੋਕਾਂ ਨੂੰ ਗੱਪ ਚੈੱਕ ਵੰਡ ਤੇ, 20-20 ਹਜ਼ਾਰ ਦੇ ਪਿੰਡਾਂ 'ਚ ਚੈੱਕ ਵੰਡ ਤੇ, ਉਹ ਵੀ ਜਾਲੀ। ਉਹ ਚੈੱਕਾਂ ਦੇ ਵਿੱਚੋਂ ਪੈਸੇ ਨਹੀਂ ਮਿਲੇ ਲੋਕਾਂ ਨੂੰ ਅੱਜ ਤੱਕ। ਉਹ ਅੱਜ ਵੀ ਲੋਕ ਚੈੱਕ ਲੈ ਕੇ ਤੁਰੇ ਫਿਰਦੇ ਆ ਇੱਥੇ ਵੀ ਆਹ ਸਾਡੇ ਚੈੱਕ ਦੇਖੋ, ਸਾਨੂੰ ਪੈਸੇ ਨਹੀਂ ਆਏ, ਥੱਲੇ ਸਾਈਨ ਵੀ ਹੋਏ ਆ ਬਕਾਇਦਾ ਅਫਸਰਾਂ ਦੇ, ਉਹ ਕਿਸੇ ਨੂੰ ਕੋਈ ਰੁਪਈਆ ਨਹੀਂ ਮਿਲਿਆ। ਇਹਨੇ ਬਸ ਉਹ 20-20 ਹਜ਼ਾਰ ਦੇ ਚੈੱਕ ਵੰਡ ਕੇ ਲੋਕਾਂ ਤੋਂ ਵੋਟਾਂ ਲੈ ਲਈਆਂ, ਉਸ ਤੋਂ ਬਾਅਦ ਨਹੀਂ ਇੱਥੇ ਆਇਆ।
ਕੀ ਡਿੰਪੀ ਢਿੱਲੋਂ ਲੱਗਦਾ?
ਬਾਈ ਜੀ ਪੱਕਾ ਜਿੱਤੂਗਾ 100%, ਕਿਉਂਕਿ ਬਾਈ ਡਿੰਪੀ ਢਿੱਲੋਂ ਜੀ ਦੋ ਵਾਰ ਹਾਰਨ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਉਸੇ ਤਰ੍ਹਾਂ ਵਿਚਰ ਰਹੇ ਆ, ਉਸੇ ਤਰ੍ਹਾਂ ਆ ਰਹੇ ਆ, ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਆਉਂਦੇ ਆ, ਹਰੇਕ ਕੰਮ ਜਿੰਨਾ ਉਹਨਾਂ ਦੀ ਪਹੁੰਚ ਆ ਉਹ ਕਰਵਾ ਕੇ ਦਿੰਦੇ ਆ ਲੋਕਾਂ ਦਾ। ਇਸ ਕਰਕੇ ਬਹੁਤ ਹੀ ਸ਼ਰੀਫ ਤੇ ਇਮਾਨਦਾਰ ਹੈ। ਤੇ ਇੱਕ ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਜੀ, ਸਾਰੇ ਅਕਾਲੀ ਦਲ ਦੇ ਪਰਿਵਾਰ ਵੀ ਜੁੜੇ ਹੋਏ ਆ ਤੇ ਆਮ ਆਦਮੀ ਦੇ ਪਰਿਵਾਰ ਵੀ ਜੁੜੇ ਹੋਏ ਆ, ਤੇ ਆਮ ਬੰਦਾ ਵੀ ਚਾਹੁੰਦਾ ਵੀ ਇਹਨਾਂ ਦੇ ਗੱਪਾਂ ਤੋਂ ਤੰਗ ਆ ਗਿਆ ਤੇ ਇਹਨਾਂ ਦੇ ਜਿਹੜੇ ਘੁਟਾਲਿਆਂ ਤੋਂ ਤੰਗ ਆ ਗਿਆ, ਨਰੇਗਾ ਦੇ ਘੁਟਾਲੇ, ਬੱਸਾਂ ਦੇ ਬਾਡੀਆਂ ਦੇ ਘੁਟਾਲੇ, ਫਿਰ ਇਹਨਾਂ ਨੇ ਕਰਨ ਕਟਾਰੀਆ ਪਰਿਵਾਰ ਖੁਦਕੁਸ਼ੀ ਕਰ ਗਏ ਨੇ, ਟਰੱਕ ਯੂਨੀਅਨ ਚੋਂ ਇੰਨਾ ਪੈਸਾ ਖਾਧਾ ਉਹਦੇ 'ਚ, ਇਹਦੇ ਟਰੱਕ ਯੂਨੀਅਨ ਵਾਲੇ ਵੀ ਇਹਨੂੰ ਹਜੇ ਵੀ ਲੋਕ ਪੈਸੇ ਮੰਗ ਰਹੇ ਆ। ਟੇਲਰ ਵਾਲੇ ਤਾਂ ਬਾਈ ਜੀ ਇਹਨਾਂ ਦਾ ਕੰਮ ਹੀ ਹੈ ਕਿਸੇ ਨੂੰ ਧਮਕਾਉਣਾ, ਉਹਨਾਂ ਤੇ ਪਰਚੇ ਕਰਾਉਣੇ। ਇਹ ਨਹੀਂ ਪਤਾ ਬਾਈ ਜੀ ਕੱਲ ਨੂੰ ਮੇਰੇ ਤੇ ਵੀ ਕੋਈ ਧਮਕੀ ਆ ਜੇ ਵੀ ਇਹ ਬੋਲਦਾ ਸੀਗਾ, ਇਹਨੇ ਦੱਸਿਆ, ਤੇ ਮੈਨੂੰ ਵੀ ਕੋਈ ਫੋਨ ਆ ਸਕਦਾ ਇਹਦਾ।
ਤਾਂ ਕਿਤੇ ਨਾ ਕਿਤੇ ਗਿੱਦੜਬਾਹਾ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਮੌਜੂਦਾ ਸਰਕਾਰ ਤੋਂ ਜਿਹੜੇ ਡਿੰਪੀ ਢਿੱਲੋਂ ਚੋਣ ਲੜ ਰਹੇ ਨੇ, ਤਾਂ ਉਹਨਾਂ ਨਾਲ ਵੀ ਜਿਹੜੀ ਫਤਵਾ ਨਜ਼ਰ ਆਉਂਦਾ। ਤੇ ਦੂਜੇ ਪਾਸੇ ਗੱਲ ਕਰੀਏ ਰਾਜਾ ਵੜਿੰਗ ਨੇ ਜਿਹੜੇ ਇੱਥੋਂ ਕਈ ਵਰਿਆਂ ਤੋਂ ਜਿੱਤਦੇ ਆ ਰਹੇ ਨੇ, ਤਾਂ ਉਹਨਾਂ ਦੇ ਕੰਮਾਂ ਦੀ ਵੀ ਜਿਹੜੀ ਲੋਕਾਂ ਨਾਲ ਗੱਲਬਾਤ ਕੀਤੀ ਹੈ। ਤੇ ਮਨਪ੍ਰੀਤ ਬਾਦਲ ਵੀ ਜਿਹੜੇ ਚੋਣ ਅਖਾੜੇ ਦੇ ਵਿੱਚ ਨੇ, ਤਾਂ ਉਹ ਵੀ ਫਾਈਨਾਂਸ ਮਿਨਿਸਟਰ ਰਹੇ ਨੇ, ਤਾਂ ਪਰ ਗਿੱਦੜਬਾਹਾ ਦੇ ਕੀ ਕੁਝ ਵਿਕਾਸ ਹੋਏ ਨੇ ਤਾਂ ਉਹ ਵੀ ਲੋਕਾਂ ਨੇ ਜ਼ੁਬਾਨੀ ਆਪਣੇ ਜਿਹੜੇ ਦੱਸੇ ਨੇ। ਤਾਂ ਪਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਕਿਸ ਨੂੰ ਜਿਹੜਾ ਐਮਐਲਏ ਦਾ ਫਤਵਾ ਦੇ ਕੇ ਜਾਂਦੇ ਨੇ। The punjab first ਦੇ ਲਈ ਗਿੱਦੜਬਾਹਾ ਤੋਂ ਰਸ਼ਵਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।